ਮਸ਼ਹੂਰ ਵਲੌਗਰ Preet Akash ਤੇ Karan jagpreet ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਬੀਤੇ ਦਿਨੀ ਉਹਨਾਂ ਦੇ ਘਰ ਵਿਆਹ ਹੋ ਕੇ ਹਟਿਆ ਹੈ ਤੇ ਹੁਣ ਉਹਨਾਂ ਦਾ ਇੱਕ ਨਵਾਂ ਹੀ ਮੁੱਦਾ ਛਿੜ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਸ਼ਰੇਆਮ ਲਾਈਵ ਆ ਕੇ ਚੇਤਾਵਨੀ ਦਿੱਤੀ ਹੈ। ਦਰਅਸਲ ਜੋ ਚੈਨਲਾਂ ਵਾਲੇ ਰੋਸਟ ਕਰਦੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ ਹਨ, ਜਿਸ ਤੋਂ ਬਾਅਦ ਉਹਨਾਂ ਨੇ ਆਕਾਸ਼ ਤੇ ਕਰਨ ਨੇ ਲਾਈਵ ਆ ਕੇ ਕਿਹਾ ਕਿ ਪਿਛਲੇ 6 ਮਹੀਨਿਆਂ ਤੋਂ ਸਾਨੂੰ ਰੋਸਟ ਕਰਕੇ ਸਾਡੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਿਆ ਜਾ ਰਿਹਾ ਹੈ। ਉਦੋਂ ਤਾਂ ਅਸੀਂ ਚੁੱਪ ਸੀ, ਪਰ ਜਦੋਂ ਪਾਣੀ ਸਿਰ ਤੋਂ ਲੰਘ ਜਾਵੇ ਤਾਂ ਮਜਬੂਰੀ ਕਾਰਨ ਬੋਲਣਾ ਪੈਂਦਾ ਹੈ। ਬਾਕੀ ਉਹਨਾਂ ਨੇ ਹੋਰ ਵੀ ਰੋਸਟਾਂ ਖਿਲਾਫ ਕਾਫੀ ਆਪਣੀ ਭੜਾਸ ਕੱਢੀ ਹੈ ਤੇ ਕੀ ਕਿਹਾ ਕਰਨ ਤੇ ਆਕਾਸ਼ ਨੇ ਲਾਈਵ ਆ ਕੇ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਪਹਿਲ ਇੱਕ ਦੋ ਦਿਨਾਂ ਤੋਂ ਆਪਣਾ ਮੁੱਦਾ ਚੱਲ ਰਿਹਾ ਵੀ ਗਾਲਾਂ ਕੱਢੀਆਂ, ਗਾਲਾਂ ਕੱਢੀਆਂ, ਗਾਲਾਂ ਕੱਢੀਆਂ।
ਤੇ ਕਹਿੰਦੇ ਰੋਸਟਰਾਂ ਨੂੰ ਗਾਲਾਂ ਕੱਢੀਆਂ।
ਤੇ ਹੁਣ ਮੇਰੀ ਤੁਸੀਂ ਗੱਲ ਸੁਣੋ, ਸਾਨੂੰ ਸਾਲ
ਆ ਮੈਂ ਆਹ ਚੈੱਕ ਕਰੋ, ਆਹ ਦੇਖੋ, ਸਾਰੀਆਂ ਵੀਡੀਓ ਚੈੱਕ ਕਰੋ। ਆਵੇ ਆਹ ਜਿਹੜਾ 7 6-7 ਮਹੀਨਿਆਂ ਤੋਂ ਪਹਿਲਾਂ ਰੋਸਟ ਹੁੰਦਾ ਆ ਰਿਹਾ ਸਾਡੇ ਤੇ, ਅਸੀਂ ਕਿਸੇ ਨੂੰ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ ਕਿਹਾ ਹਨਾ। ਵੀ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਤੇ ਫਿਰ ਗੱਲ ਕਰਨੀ ਪੈਂਦੀ ਆ।
ਨਹੀਂ, ਤੁਸੀਂ ਤੁਹਾਨੂੰ 6-7 ਮਹੀਨੇ ਹੋ ਗਏ ਸਾਡੇ ਤੇ ਵੀਡੀਓ ਪਾਉਂਦੇ ਨੂੰ, ਸਾਡੀ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਿਆਂ ਨੂੰ।
ਸੋ ਹਾਂ, ਮਾਂ ਭੈਣਾਂ ਨੂੰ ਗਾਲਾਂ ਕੱਢਦੇ ਨੂੰ।
ਅਸੀਂ ਇੱਕ ਗਾਲ ਕੱਢੀ ਆਪਣੇ ਬਲੌਗ 'ਚ।
ਪਰ ਗੱਲ ਕੀ ਆ, ਸਾਡਾ ਗਾਲ ਕੱਢਣ ਦਾ ਮਕਸਦ ਇਹ ਨਹੀਂ ਸੀ, ਗੱਲ ਇਹ ਸੀ ਵੀ ਚਲੋ ਟਿਕ ਜਾਓ, ਵੀ ਆਰਾਮ ਨਾਲ ਨਾ, ਕੋਈ ਸਾਡੇ ਨਾਲ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਾਂ ਕਿਸੇ ਨਾਲ ਕੋਈ ਲੈਣਾ ਦੇਣਾ ਜਾਂ ਕੋਈ ਹੋਰ ਗੱਲ ਆ।
ਹੂੰ।
ਗੱਲ ਇਹ ਆ ਵੀ ਇਹ ਹੁਣ ਜਿਹੜਾ ਕੰਮ ਆ ਨਾ ਜ਼ਿਆਦਾ ਵਧਣ ਲੱਗ ਗਿਆ ਸੀ। 6-7 ਮਹੀਨਿਆਂ ਤੋਂ ਕੁਛ ਕਿਹਾ ਨਹੀਂ, ਇਹਨੂੰ ਲੱਗਾ ਵੀ ਇਹ ਕਿਹੜਾ ਕੁਛ ਕਹਿੰਦੇ ਆ ਹਨਾ, ਇਹ ਮਾਂ ਭੈਣ ਦੀ ਗਾਲਾਂ ਕੱਢਣ ਲੱਗ ਗਏ ਸਾਨੂੰ ਸਿੱਧੀਆਂ। ਠੀਕ ਆ, ਚਲੋ ਸਾਡੀ ਫੈਮਿਲੀ ਨੂੰ ਗਲਤ ਬੋਲਣ ਲੱਗ ਗਏ। ਸਾਡੇ ਬਲੋਗਾਂ 'ਚ ਗਲਤ ਕੀ ਹੁੰਦਾ, ਤੁਸੀਂ ਮੈਨੂੰ ਇਹ ਦੱਸੋ ਪਹਿਲੇ। ਠੀਕ ਹੈ, ਦੂਜੀ ਗੱਲ ਇਹ ਤੇ ਤੀਜੀ ਗੱਲ ਇਹ ਆ ਵੀ ਬਾਈ ਜੇ ਕਿਸੇ ਨੇ ਵੀ ਜ਼ਿਆਦਾ ਲੋਕੀ ਕਹਿੰਦੇ ਵੀ ਮਿਲਣਾ ਆ, ਵੀ ਆਪਾਂ ਮਿਲ ਕੇ ਗੱਲ ਕਰਨੀ ਆ, ਕੋਈ ਗੱਲ ਨਹੀਂ, ਜੇ ਕੋਈ ਡਾਊਟ ਹੈ ਆਪਾਂ ਵੀਰੇ ਬਹਿ ਕੇ ਮਿਲ ਕੇ ਗੱਲ ਕਰ ਲੈਂਦੇ।
ਹਾਂਜੀ ਬਈ ਸਿੱਧਾ।
ਆ ਜਾਓ ਆਪਣਾ ਲੁਧਿਆਣਾ ਬਸਤੀ ਚੌਂਕ, ਜਦੋਂ ਮਰਜ਼ੀ ਆ ਕੇ ਮੈਸੇਜ ਕਰ ਦਿਓ ਆਈਡੀ ਤੇ, ਬਾਈ ਅਸੀਂ ਬਸਤੀ ਖੜੇ ਆ, 5 ਮਿੰਟ ਦੇ ਵਿੱਚ ਨਹੀਂ ਪਹੁੰਚੇ ਤਾਂ ਵੀਡੀਓ ਦੇ ਵਿੱਚ ਕਲਿੱਪ ਲਾ ਦੀ ਭਾਵੇਂ ਕੱਟ ਕੇ, ਕੋਈ ਚੱਕਰ ਨਹੀਂ। ਬਾਕੀ ਆਪਾਂ ਕਿਸੇ ਨਾਲ ਕੋਈ ਆਪਣੀ ਲੜਾਈ ਨਹੀਂ ਹੈਗੀ, ਇਹ ਸਾਡੇ ਵੱਲੋਂ ਤਾਂ ਸਾਰਾ ਕਲੀਅਰ ਹੀ ਹੈ ਮੈਟਰ ਹਨਾ। ਤੇ ਚਲੋ ਹਾਂ,
ਬਾਕੀ ਯਾਰ ਜੇ ਤੁਸੀਂ ਬੋਲਣ ਦੀ ਹਿੰਮਤ ਰੱਖਦੇ ਹੋ ਨਾ, ਫਿਰ ਸੁਣਨ ਦੀ ਹਿੰਮਤ ਵੀ ਰੱਖੋ।
ਸੁਣਨ ਦੀ ਹਿੰਮਤ ਵੀ ਰੱਖੋ।
ਆਪਾਂ ਕਿਸੇ ਨਾਲ ਆਪਣਾ ਰੌਲਾ ਨਹੀਂ ਹੈਗਾ, ਆਪਾਂ ਸਿਰਫ ਉਹਨਾਂ ਬੰਦਿਆਂ ਨੂੰ ਕਿਹਾ ਵਾ ਜਿਨ੍ਹਾਂ ਨੇ ਆਪਾਂ ਨੂੰ ਗਾਲਾਂ ਕੱਢੀਆਂ ਹੋਈਆਂ ਨੇ।
ਤੇ ਦੂਜੀ ਗੱਲ ਇਹ ਆ ਵੀ ਆਹ ਵੀਡੀਓ ਤੋਂ ਬਾਅਦ ਅਸੀਂ ਸਾਰਾ ਕੁਝ ਜਾ ਤੇ ਆਪਣੀ ਲਾਸਟ ਵੀਡੀਓ ਆਪਾਂ ਕੋਈ ਰਿਪਲਾਈ ਰਿਪਲੂਈ ਨਹੀਂ ਕਿਸੇ ਨੂੰ ਕਰਨਾ, ਨਾ ਕੁਛ ਰਿਪਲਾਈ ਖੇਡਣਾ ਕਿਸੇ ਨਾਲ ਵੀ ਹਾਂ ਇਹਨੂੰ ਰਿਪਲਾਈ ਕਰ ਲਿਆ ਜੀ, ਕੰਟਰੋਵਰਸੀਆਂ ਚਲਾ ਲਓ, ਸਾਡੇ ਕੋਲ ਕੰਮ ਨਹੀਂ ਹੈਗਾ।
ਹੂੰ।
ਠੀਕ ਹੈ, ਅਸੀਂ ਸਾਡੇ ਘਰ ਦੇ ਆ ਪਿੱਛੇ, ਸਾਨੂੰ 100 ਗੱਲਾਂ ਸੋਚਣੀਆਂ ਪੈਂਦੀਆਂ, ਸਾਡੇ ਨਿਆਣੇ ਛੋਟੇ। ਤੇ ਦੂਜੀ ਗੱਲ ਇਹ ਆ ਵੀ ਇਹ ਲਾਸਟ ਵੀਡੀਓ, ਇਹ ਤੋਂ ਬਾਅਦ ਸਾਡੀ ਕੋਈ ਵੀਡੀਓ ਨਹੀਂ ਆਉਣੀ। ਠੀਕ ਹੈ, ਇਹ ਤੋਂ ਬਾਅਦ ਸਿੱਧੀ ਕਾਨੂੰਨੀ ਕਾਰਵਾਈ ਆਊਗੀ, ਸਾਡੀ ਵੀਡੀਓ ਨਹੀਂ ਆਉਣੀ ਕੋਈ।
ਹੂੰ।
ਠੀਕ ਹੈ, ਨਾ ਹੀ ਨੈੱਟ ਤੇ ਬਦਮਾਸ਼ ਬਣਨਾ। ਤੇ ਦੂਜੀ ਗੱਲ ਬਸ ਆਪਣਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਦੇਖਿਆ ਹੀ ਆ ਇੰਨੇ ਚਿਰ ਤੋਂ। ਤੇ ਤੁਸੀਂ ਵੀ ਜਿਹੜੇ ਸਾਨੂੰ ਪਿਆਰ ਕਰਦੇ ਉਹ ਵੀ ਦੇਖਦੇ ਆਏ ਆ ਵੀ ਇੰਨੇ ਚਿਰ ਤੋਂ ਇੰਨਾ ਰੋਸਟ ਕਰਦੇ ਆ ਹਨਾ, ਵੀ ਇੰਨਾ ਗਲਤ ਭੌਂਕਦੇ ਆ ਕਰਦੇ ਆ। ਮੈਂ ਤਾਂ ਇੱਕ ਗੱਲ ਕਹਿਣਾ ਯਾਰ, ਤੁਸੀਂ ਸਾਡੇ ਪਿੱਛੇ ਪਏ ਹਨਾ, ਵੀ ਜਿਹੜੇ ਜਾਂ ਜੇ ਤੁਸੀਂ ਇੰਨੇ ਸਮਾਜ ਸੇਵੀ ਕਿਹਾ, ਜਿਹੜੇ ਕੱਪੜੇ ਲਾਹ ਲਾ ਕੇ ਵੀਡੀਓ ਪਾਉਂਦੇ ਉਹਨਾਂ ਤੇ ਪਾਓ ਰੋਸਟ, ਕਿਉਂ ਨਹੀਂ ਪਾਉਂਦੇ?
ਯਾਰ ਪਹਿਲੀ ਗੱਲ ਆਪਾਂ ਨੂੰ ਕੋਈ ਹੱਕ ਹੀ ਨਹੀਂ ਹੈਗਾ ਕਿਸੇ ਬਾਰੇ ਬੋਲਣ ਦਾ।
ਇੱਕ ਮਿੰਟ ਦੀ ਗੱਲ, ਉਹਨਾਂ ਤੇ ਰੋਸਟ ਕਿਉਂ ਨਹੀਂ ਪਾਉਂਦੇ? ਜਿਹੜੇ ਕੱਪੜੇ ਲਾਹ ਕੇ ਵੀਡੀਓ ਪਾਉਂਦੀਆਂ ਕੁੜੀਆਂ ਜਾਂ ਮੁੰਡੇ ਕੋਈ ਵੀ ਹੈ ਲਾ ਲਓ ਹਨਾ, ਤੇ ਉਹਨਾਂ ਤੇ ਰੋਸਟ ਕਿਉਂ ਨਹੀਂ ਪਾਉਂਦੇ?
ਹੂੰ।
ਅਗਲੇ ਨੂੰ ਪਤਾ ਰਾਤੋਂ ਰਾਤ ਪਰਚਾ ਕਰਾ ਕੇ ਸਵੇਰੇ ਅਗਲੀਆਂ ਸੁੱਤੇ ਪਿਆਂ ਨੂੰ ਚੁਕਾ ਦਿੰਦੀਆਂ।
ਠੀਕ ਹੈ। ਤੇ ਹੁਣ ਗੱਲ ਇੱਧਰ ਵੀ ਇਹੀ ਹੋਣੀ ਆ, ਹੁਣ ਗੱਲ ਇੱਧਰ ਵੀ ਇਹੀ ਹੋਣੀ ਹੈ।
ਕਬੂਤਰ ਵੀ ਇਹਨਾਂ ਵਰਗਿਆਂ ਕੋ ਆਉਂਦੇ ਆ ਨਾ ਫਿਰ।
ਜੇ ਹੁਣ ਕੋਈ ਰੋਸਟ ਵੀਡੀਓ ਪੈ ਗਈ ਤੇ ਗੱਲ ਇਹੀ ਹੋਣੀ, ਕਾਨੂੰਨੀ ਕਾਰਵਾਈ ਹੋਊਗੀ। ਆਪਣੇ ਕਿਸੇ ਨੂੰ ਕੋਈ ਨਹੀਂ ਹੈਗਾ ਨਾ, ਠੀਕ ਹੈ, ਆਪਣਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਸੋ ਮੇਰਾ ਵੀਰ ਅੱਗੇ ਤੋਂ ਸੋਚ ਕੇ ਤੇ ਬਾਏ ਬਾਏ,
ਰੱਬ ਰਾਖਾ ਵੈਸੇ ਸਾਰਿਆਂ ਦਾ।
ਰੱਬ ਰਾਖਾ ਮਿੱਤਰਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।